ਸਤਿ ਸ਼੍ਰੀ ਅਕਾਲ ਦੋਸਤੋ, ਸਾਂਝਾ ਪੰਜਾਬ ਤੁਸੀਂ ਦੇਖ ਰਹੇ ਹੋ। ਅੱਜ ਫਿਰ ਮੈਂ ਅਮਰੀਕਾ ਦੀ ਇੱਕ ਵਰਸਟ ਜਿਹੜੀ ਇੱਥੇ ਦੀ ਇੱਕ ਬੜੀ ਵੱਡੀ ਵਾਰਦਾਤ ਹੋਈ ਹੈ, ਮੈਂ ਜੇ ਕਹਿ ਦਾਂਗਾ ਕਿ ਵਰਸਟ ਕ੍ਰਾਈਮ, ਇਸ ਤੋਂ ਉੱਪਰ ਕੋਈ ਕ੍ਰਾਈਮ ਕੀ ਹੋ ਸਕਦਾ, ਉਸ ਦੇ ਬਾਰੇ ਤੁਹਾਡੇ ਨਾਲ ਮੈਂ ਕੋਈ ਗੱਲਬਾਤ ਸਾਂਝੀ ਕਰਨ ਜਾ ਰਿਹਾ ਹਾਂ। ਕਿਉਂਕਿ ਕੁਝ ਦਿਨ ਪਹਿਲਾਂ ਤੁਹਾਡੇ ਨਾਲ ਕੀਤੀ ਸੀ ਸ਼ੇਅਰ ਇੱਕ ਬੈਲਰੋਜ਼ ਦੇ ਵਿੱਚ ਘਰ ਦੇ ਵਿੱਚ ਆ ਕੇ ਜਿਨ੍ਹਾਂ ਨੇ ਕਿ ਐਂਟਰੀ ਦਿੱਤੀ ਸੀ, ਮਰਡਰ ਹੋ ਗਿਆ ਸੀ। ਅਤੇ ਉਹ ਵੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਜਿਸ ਨੇ ਕੀਤਾ ਸੀ ਉਸ ਨੂੰ ਪੁਲਿਸ ਨੇ ਅਰੈਸਟ ਕਰ ਲਿਆ। 42nd street Manhattan ਦੇ ਵਿੱਚ ਟਾਈਮ ਸਕੁਏਅਰ ਦੇ ਉੱਤੇ ਉਹਨਾਂ ਦੇ ਚੋਰੀ ਕੀਤੇ ਜਿਹੜੇ ਕ੍ਰੈਡਿਟ ਕਾਰਡ ਸੀ ਉਹ ਯੂਜ਼ ਕਰ ਰਿਹਾ ਸੀ। ਪਰ ਅੱਜ ਮੈਂ ਇੱਕ ਹੋਰ ਬੜੀ ਹੀ ਦਿਲ ਕੰਬਾਊ ਜਿਹੜੀ ਘਟਨਾ ਹੈ, ਇਹ ਗੱਲ ਸੁਣਦਿਆਂ ਹੀ ਜਿੱਦਾਂ ਇੱਕ ਜਿਹੜਾ ਇਨਸਾਨ ਹੁੰਦਾ ਉਸ ਦਾ ਦਿਲ ਕੰਬਣ ਲੱਗ ਪੈਂਦਾ ਹੈ। ਇਹ ਘਟਨਾ ਹੁੰਦੀ ਹੈ ਜੀ ਅਮਰੀਕਾ ਦੇ ਵਿੱਚ ਹੀ, TEXAS ਜਿਹੜੀ ਸਟੇਟ ਡੈਲਸ ਦੇ ਵਿੱਚ ਹੁੰਦੀ ਹੈ ਇਹ ਘਟਨਾ ਜਿਹੜੀ। ਉੱਥੇ ਇੱਕ ਮੋਟਲ ਹੈ ਜੀ, ਡਾਊਨਟਾਊਨ ਸਵੀਟਸ ਮੋਟਲ ਹੈ। ਇੱਕ ਪਰਿਵਾਰ ਜਿਹੜਾ ਸੀ ਇੰਡੀਆ ਦੇ ਵਿੱਚੋਂ ਚੱਲ ਕੇ ਉੱਥੇ ਕਰਨਾਟਕ ਤੋਂ ਆਪਣੀ ਚੰਗੀ ਰੋਜੀ ਰੋਟੀ ਕਮਾਉਣ ਦੇ ਲਈ ਜਿੱਦਾਂ ਪ੍ਰਦੇਸਾਂ ਦੇ ਵਿੱਚ ਆਉਂਦੇ, ਉਹ ਵੀ ਉੱਥੇ ਆ ਕੇ ਵਸਿਆ ਸੀ। ਉਹਨਾਂ ਦਾ ਉਹ ਮੋਟਲ ਸੀ, ਉਹਨਾਂ ਦਾ ਨਾਂ ਸੀ ਚੰਦਰਾ ਮੌਲੀ। ਉਸ ਮੋਟਲ ਦੇ ਵਿੱਚ ਇਹ ਘਟਨਾ ਹੋਈ ਹੈ। ਇਸ ਘਟਨਾ ਦੇ ਵਿੱਚ ਇੱਕ ਉਹਨਾਂ ਦਾ ਜਿਹੜਾ ਵਰਕਰ ਹੈ, ਜਿਹੜਾ ਕਿ ਕਿਊਬਾ ਦਾ 37 ਸਾਲਾਂ ਦਾ, ਉਹ ਉਹਨਾਂ ਦਾ ਜਿਹੜਾ ਸਿਰ ਹੈ ਧੜ ਦੇ ਨਾਲੋਂ ਵੱਖਰਾ ਕਰ ਦਿੰਦਾ ਹੈ ਅਤੇ ਇੱਥੋਂ ਤੱਕ ਵੀ ਨਹੀਂ ਕਿ ਉਹ ਉਸ ਨੂੰ ਪਰੇ ਸੁੱਟ ਕੇ ਬਾਅਦ ਦੇ ਵਿੱਚ ਉਹਨੂੰ ਡੰਪਸਟਰ ਦੇ ਵਿੱਚ, ਜਿਸ ਦੇ ਵਿੱਚ ਗਾਰਬੇਜ ਸੁੱਟਦੇ ਹਾਂ, ਉੱਥੇ ਸੁੱਟ ਦਿੰਦਾ ਹੈ। ਅਸੀਂ ਸੋਚ ਵੀ ਨਹੀਂ ਸਕਦੇ ਕਿ ਕੋਈ ਜਿਹੜਾ ਮਨੁੱਖ ਹੈ ਏਡੀ ਘਿਨਾਉਣੀ ਹਰਕਤ ਉਸ ਦੀ ਕਤਲ ਕਰਨ ਤੋਂ ਬਾਅਦ ਜਿਹੜਾ ਉਸ ਦਾ ਸਿਰ ਕੱਟ ਕੇ ਉੱਥੇ ਸੁੱਟ ਦਿੰਦਾ ਹੈ। ਬਹੁਤ ਹੀ ਇੱਕ ਮੰਦਭਾਗੀ ਹੈ। ਇਹ ਗੱਲਬਾਤ ਇਸ ਦੀ ਇਸ ਤਰ੍ਹਾਂ ਹੁੰਦੀ ਹੈ ਕਿ ਉਸ ਮੋਟਲ ਦੇ ਵਿੱਚ ਹੀ ਜਿਹੜਾ ਮਕਾਨ ਮਾਲਕ, ਜਿਹੜਾ ਹੋਟਲ ਦਾ ਮਾਲਕ ਸੀ, ਉਹਦਾ ਨਾਂ ਸੀ ਚੰਦਰਾ ਮੌਲੀ। ਉਸ ਦੇ ਮੋਟਲ ਦੇ ਵਿੱਚ ਹੀ ਇਹ ਜਿਹੜਾ ਬੰਦਾ ਜਿਹੜਾ ਕਿਊਬਾ ਦਾ, ਇਸ ਦਾ ਨਾਂ ਸੀ ਮਾਰਟਿਨ, 37 ਈਅਰ ਓਲਡ ਹੈ, 37 ਸਾਲਾਂ ਦਾ। ਇਹ ਕਿਊਬਾ ਦਾ ਰਹਿਣ ਵਾਲਾ ਸੀ ਅਤੇ ਪਹਿਲਾਂ ਵੀ ਇੱਥੇ ਕਾਫੀ ਵਾਰੀ ਜਿਹੜਾ ਅਰੈਸਟ ਹੋ ਚੁੱਕਾ ਹੈ ਅਤੇ ਇਸ ਦੀ ਜਿਹੜੀ ਇੱਕ ਵਾਰੀ ਇੱਕ ਕਿਡਨੈਪ ਕੁੜੀ ਨੂੰ ਕਿਸੇ ਨੂੰ ਕੀਤਾ ਸੀ ਤੇ ਉਸ ਤੋਂ ਰਾਬਰੀ ਵੀ ਕੀਤੀ ਸੀ। ਉਸ ਦੇ ਵਿੱਚ ਇਹਦੀ ਜਿਹੜੀ 1.5 ਸਾਲ ਦੀ ਸਜ਼ਾ ਜਦੋਂ ਪੂਰੀ ਹੋਣ ਵਾਲੀ ਸੀ ਤਾਂ ਇਹਨਾਂ ਨੇ ਅਮਰੀਕਾ ਨੇ ਉਸ ਨੂੰ ਡਿਪੋਰਟ ਕਰਨਾ ਸੀ, ਪਰ ਕਿਊਬਾ ਦੀ ਸਰਕਾਰ ਨੇ ਕਿਹਾ ਸੀ ਅਸੀਂ ਇੱਦਾਂ ਦੇ ਕ੍ਰਿਮੀਨਲ ਨਹੀਂ ਲੈਣੇ, ਤਾਂ ਇਹਨਾਂ ਨੂੰ ਫਿਰ ਛੱਡਣਾ ਪਿਆ ਸੀ। ਉਹ ਹੀ ਇਹਨਾਂ ਦੇ ਮੋਟਲ ਦੇ ਵਿੱਚ ਕੰਮ ਕਰਦਾ ਸੀ। ਕਹਿੰਦੇ ਹਨ ਕਿ ਉਸ ਦਿਨ ਮੋਟਲ ਦੇ ਵਿੱਚ ਇਹ ਜਿਹੜਾ ਸੀ, ਇਹ ਜਿਹੜਾ ਕਿਊਬਾ ਦਾ ਸੀ, ਇਸ ਦਾ ਨਾਂ ਸੀ ਕੋਬੋ ਮਾਰਟਿਨ ਅਤੇ ਇੱਕ ਹੋਰ ਜਿਹੜੀ ਵਰਕਰ ਸੀ, ਉਹ ਦੋ ਜਣੇ ਕੰਮ ਕਰ ਰਹੇ ਸਨ।
ਤੇ ਜਿਹੜਾ ਮਾਲਕ ਹੈ ਹੋਟਲ ਦਾ, ਜਿਹੜਾ ਹੈ ਚੰਦਰਾ ਮੌਲੀ, ਜਿਹੜਾ ਕਰਨਾਟਕਾ ਦਾ, ਉਹ ਉਹਨਾਂ ਨੂੰ ਆ ਕੇ ਕਹਿੰਦਾ ਹੈ, ਇੱਕ ਵਾਸ਼ਿੰਗ ਮਸ਼ੀਨ ਦੋ ਜਣੇ ਸਾਫ਼ ਕਰ ਰਹੇ ਸੀ, ਉਹ ਕਹਿੰਦਾ ਹੈ ਕਿ ਤੁਸੀਂ ਇਹ ਵਾਸ਼ਿੰਗ ਮਸ਼ੀਨ ਸਾਫ਼ ਨਾ ਕਰੋ। ਉਹ ਜਿਹੜਾ ਕਿਊਬਨ ਸੀ, ਉਹ ਇੰਗਲਿਸ਼ ਨਹੀਂ ਸੀ ਬੋਲ ਸਕਦਾ, ਉਹ ਸਪੈਨਿਸ਼ ਬੋਲਦਾ ਸੀ ਤੇ ਮਾਲਕ ਜਿਹੜਾ ਸੀ ਉਹ ਸਪੈਨਿਸ਼ ਨਹੀਂ ਬੋਲ ਸਕਦਾ। ਉਹ ਜਿਹੜੀ ਨਾਲ ਉਹਦੇ ਕੁੜੀ ਕੰਮ ਕਰ ਰਹੀ ਸੀ, ਉਹਨੂੰ ਕਹਿੰਦਾ ਸਪੈਨਿਸ਼ ਦੇ ਵਿੱਚ ਵੀ ਇਹਨੂੰ ਵੀ ਸਮਝਾ ਦੇ ਭਈ ਇਸ ਵਾਸ਼ਿੰਗ ਮਸ਼ੀਨ ਨੂੰ ਆਪਾਂ ਸਾਫ਼ ਨਾ ਕਰੋ, ਇਹ ਆਲਰੇਡੀ ਖਰਾਬ ਹੈ, ਖਰਾਬ ਮਸ਼ੀਨ ਨੂੰ ਸਫਾਈ ਕਰਨ ਦਾ ਕੋਈ ਫਾਇਦਾ ਨਹੀਂ। ਉਹ ਉਹਨੂੰ ਸਮਝਾਉਂਦਾ ਹੈ। ਉਸ ਤੋਂ ਬਾਅਦ ਉਹਨਾਂ ਦੀ ਥੋੜ੍ਹੀ ਬਹੁਤੀ ਆਪਸ ਵਿੱਚ ਕੋਈ ਬਹਿਸ ਹੁੰਦੀ ਹੈ। ਬਹਿਸ ਵੀ ਗੱਲਾਂ ਬਾਤਾਂ ਇੱਕ ਦੂਜੇ ਦੀਆਂ ਸਮਝ ਨਹੀਂ ਸੀ ਸਕਦੇ, ਉੱਦਾਂ ਹੀ ਉੱਚੀ ਉੱਚੀ ਗੱਲਾਂ ਬਾਤਾਂ ਦੇ ਵਿੱਚ ਉਹਨਾਂ ਦਾ ਕੋਈ ਤਕਰਾਰ ਹੁੰਦਾ ਅਤੇ ਉਸ ਤਕਰਾਰ ਤੋਂ ਬਾਅਦ ਜਿਹੜਾ ਹੈ ਉਹ ਜਿਹੜਾ ਮਾਰਟਿਨ ਹੈ ਜਿਹੜਾ, ਉਹ ਬਾਹਰ ਚਲੇ ਜਾਂਦਾ ਹੈ ਆਪਣੀ ਗੱਡੀ ਦੇ ਵਿੱਚ, ਪਾਰਕਿੰਗ ਲਾਟ ਦੇ ਵਿੱਚ ਗੱਡੀ 'ਚ ਜਾਂਦਾ ਹੈ। ਉਹ ਇੱਕ ਜਿੱਥੇ ਕਿ ਮਸ਼ੇਟੀ ਜਾਂ ਆਪਾਂ ਜਿਹਨੂੰ ਕਿਰਚ ਕਹਿੰਦੇ ਹਾਂ, ਉਸ ਨੂੰ ਉਹ ਕੱਢ ਕੇ ਲੈ ਕੇ ਆਉਂਦਾ ਹੈ। ਉਹਨੂੰ ਜਦੋਂ ਕੱਢ ਕੇ ਲਿਆਉਂਦਾ ਹੈ ਤਾਂ ਉਹ ਜਿਹੜਾ ਉਸ ਨੂੰ ਜਦੋਂ ਉਹਦੇ ਹੱਥ ਵਿੱਚ ਕਿਰਚ ਦੇਖਦੇ ਹਨ ਤਾਂ ਉਹ ਜਿਹੜਾ ਮਾਲਕ ਹੁੰਦਾ ਹੈ ਉਹ ਦੇਖ ਲੈਂਦਾ ਕਿ ਇਸ ਦੀ ਨੀਤ ਠੀਕ ਨਹੀਂ ਲੱਗਦੀ। ਸੋ ਹੀ ਸਟਾਰਟ ਰਨਿੰਗ, ਉਹ ਭੱਜਣਾ ਸ਼ੁਰੂ ਕਰ ਦਿੰਦਾ ਉਸ ਦੇ ਅੱਗੇ ਅੱਗੇ। ਜਦੋਂ ਉਹ ਭੱਜਦਾ ਹੈ ਤਾਂ ਉਸ ਦਾ ਇੱਕ 18 ਸਾਲ ਦਾ ਬੇਟਾ ਅਤੇ ਜਿਹੜੀ ਉਸ ਦੀ ਵਾਈਫ ਹੈ, ਉਹ ਵੀ ਉਹਨਾਂ ਦੇ ਨਾਲ ਨਾਲ ਉਸ ਦੀ ਸਪੋਰਟ ਦੇ ਲਈ ਭੱਜਦੇ ਹਨ ਅਤੇ ਚੀਕਾਂ ਮਾਰਦੇ ਹਨ। ਤੁਹਾਨੂੰ ਮੈਂ ਵੀਡੀਓ ਵੀ ਦਿਖਾ ਰਿਹਾ, ਉਸ ਵੀਡੀਓ ਤੁਸੀਂ ਚੀਕਾਂ ਉਹਨਾਂ ਦੀਆਂ ਸੁਣ ਸਕਦੇ ਹੋ। ਸਾਰੀ ਲੜਾਈ ਦਾ ਤੁਸੀਂ ਦੇਖੋਗੇ ਇਹਦੇ ਵਿੱਚ। ਉਸ ਦੇ ਵਿੱਚ ਜਦੋਂ ਉਹ ਇੱਕ ਉਸ ਨੂੰ ਠੇਡਾ ਲੱਗ ਜਾਂਦਾ ਹੈ, ਜਦੋਂ ਉਹਨੂੰ ਠੇਡਾ ਲੱਗਦਾ ਉਹ ਡਿੱਗ ਪੈਂਦਾ ਹੈ, ਤਾਂ ਉਸ ਤੇ ਜਾ ਕੇ ਉਹਦੀ ਛਾਤੀ ਦੇ ਉੱਤੇ ਬੈਠ ਕੇ ਉਹ ਕਿਰਚ ਦੇ ਨਾਲ 50 ਤੋਂ ਵੱਧ ਜਿਹੜੇ ਉਸ ਦੇ ਉੱਤੇ ਵਾਰ ਕਰਦਾ ਹੈ। ਇੰਨਾ ਹੀ ਬਸ ਨਹੀਂ, ਵਾਰ ਕਰਨ ਤੋਂ ਬਾਅਦ ਜਦੋਂ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਇਹ ਨਹੀਂ, ਉਹਦੇ ਨਾਲ ਉਸ ਦਾ ਜਿਹੜਾ ਸਿਰ ਹੈ ਧੜ ਨਾਲੋਂ ਵੱਖਰਾ ਕਰਕੇ ਹੱਥ ਵਿੱਚ ਫੜ ਕੇ ਉਹਨੂੰ ਪਰੇ ਸੁੱਟ ਦਿੰਦਾ ਹੈ। ਇੱਥੇ ਵੀ ਫਿਰ ਬਸ ਨਹੀਂ ਕਰਦਾ, ਉਸ ਸਿਰ ਨੂੰ ਫਿਰ ਦੁਬਾਰਾ ਚੁੱਕਦਾ ਹੈ ਅਤੇ ਚੁੱਕ ਕੇ ਉਸ ਨੂੰ ਲਾਗੇ ਜਿਹੜਾ ਕਿ ਡੰਪਸਟਰ ਹੈ ਉਹਦੇ ਵਿੱਚ ਸੁੱਟ ਦਿੰਦਾ ਹੈ। ਉਸ ਦੀ ਵਾਈਫ, ਉਸ ਦਾ 18 ਸਾਲ ਦਾ ਬੇਟਾ, ਬੜੀ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਕਿਸੇ ਤਰੀਕੇ ਦੇ ਨਾਲ ਇਹ ਹੋਣੀ ਨੂੰ ਟਾਲ ਸਕਣ, ਪਰ ਇਹ ਹੋਣੀ ਜਦੋਂ ਆਉਂਦੀ ਹੈ ਨਹੀਂ ਟਲਦੀ। ਉਹਨਾਂ ਦੀਆਂ ਅੱਖਾਂ ਦੇ ਸਾਹਮਣੇ, ਇੱਕ ਪਤਨੀ ਦੇ ਸਾਹਮਣੇ ਇੱਕ ਪਤੀ ਦਾ, ਇੱਕ ਬੇਟੇ ਦੇ ਸਾਹਮਣੇ ਆਪਣੇ ਬਾਪ ਦਾ ਜਿਹੜਾ ਸੀ ਅੱਖਾਂ ਦੇ ਸਾਹਮਣੇ ਬੇਰਹਿਮੀ ਦੇ ਨਾਲ ਜਿਹੜਾ ਕਤਲ ਸੀ, ਵਰਸਟ ਕ੍ਰਾਈਮ ਜਿਹਨੂੰ ਆਪਾਂ ਕਹਿੰਦੇ ਆ ਵਰਸਟ ਕ੍ਰਾਈਮ, ਉਹ ਕਤਲ ਹੁੰਦਾ ਉਹਨਾਂ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਦੇਖਿਆ। ਹੁਣ ਉਹਨਾਂ ਦਾ ਜਿਹੜਾ ਸੰਸਕਾਰ ਕੀਤਾ ਜਾਣਾ ਹੈ 2-4 ਦਿਨਾਂ ਦੇ ਵਿੱਚ, ਪਰ ਇਹ ਉਸ ਤੋਂ ਬਾਅਦ ਇਹਨੇ ਕਿਰਚ ਉੱਥੇ ਲਾਟ ਦੇ ਵਿੱਚ ਸੁੱਟ ਦਿੱਤੀ। ਸੁੱਟਣ ਤੋਂ ਬਾਅਦ ਇਹਨੇ ਭੱਜਣਾ ਸ਼ੁਰੂ ਕਰ ਦਿੱਤਾ। ਉਸ ਇਲਾਕੇ ਦੇ ਵਿੱਚ ਪੁਲਿਸ ਕਿਤੇ ਪੈਟਰੋਲਿੰਗ ਕਰ ਰਹੀ ਸੀ। ਜਦੋਂ ਪੁਲਿਸ ਨੇ ਦੇਖਿਆ ਕਿ ਇੱਕ ਵਾਈਟ ਟੀ-ਸ਼ਰਟ ਵਾਲਾ ਬੰਦਾ ਭੱਜਿਆ ਜਾਂਦਾ ਹੈ। ਕਿਹੜੀ ਗੱਲੋਂ? ਉਹਨਾਂ ਨੇ ਜਦੋਂ ਇਸ ਦਾ ਪਿੱਛਾ ਕਰਕੇ ਇਹਨੂੰ ਫੜਿਆ ਤੇ ਇਹਦੇ ਉੱਤੇ ਖੂਨ ਲੱਗਾ ਸੀ, ਖੂਨ ਦੇ ਨਿਸ਼ਾਨ ਸਨ। ਉਹਨਾਂ ਨੂੰ ਫਿਰ ਪਤਾ ਲੱਗ ਗਿਆ ਕਿ ਕੋਈ ਕ੍ਰਾਈਮ ਕਰਕੇ ਆ ਗਿਆ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਕ੍ਰਾਈਮ ਕੀਤਾ। ਜਦੋਂ ਫਿਰ ਬਾਅਦ ਦੇ ਵਿੱਚ 911 ਤੇ ਕਾਲ ਵੀ ਗਈਆਂ ਸਨ, ਜਦੋਂ ਉਹਨਾਂ ਨੇ ਦੇਖਿਆ, ਉੱਥੇ ਲੈ ਕੇ ਗਏ, ਫਿਰ ਉਹਨਾਂ ਨੇ ਇਸ ਨੂੰ ਜਿਹੜਾ ਅਰੈਸਟ ਕੀਤਾ। ਇਸ ਨੂੰ ਜਿਹੜਾ ਕਿਊਬਿਕ ਦਾ ਹੈ, ਜਿਹੜਾ ਕਿਊਬਾ ਦਾ ਹੈ ਕੋਬੋ ਮਾਰਟਿਨ, ਸੋ ਇਸ ਨੂੰ 37 ਸਾਲਾਂ ਦਾ, ਇਸ ਨੂੰ ਅਰੈਸਟ ਕਰਕੇ ਜਿਹੜਾ ਫਿਰ ਉਹਨਾਂ ਨੇ ਜੋ ਵੀ ਸਜ਼ਾ ਉਸ ਨੂੰ ਦਿੱਤੀ ਜਾਵੇਗੀ, ਕੀ ਸਜ਼ਾ ਦਿੰਦੇ ਹਨ, ਕੀ ਕੀ ਹੁੰਦਾ ਹੈ। ਪਰ ਇੱਕ ਜਿਹੜਾ ਹੱਸਦਾ ਵਸਦਾ ਪੰਜਾਬ, ਜਿਹੜਾ ਚੰਗੀ ਰੋਜੀ ਰੋਟੀ ਦੀ ਖਾਤਰ, ਚੰਗੇ ਫਿਊਚਰ ਦੇ ਖਾਤਰ ਪ੍ਰਦੇਸ਼ ਵਿੱਚ ਆਇਆ ਸੀ, ਅਮਰੀਕਾ ਦੇ ਵਿੱਚ ਆਇਆ ਸੀ, ਉਹਨਾਂ ਦਾ ਜਿਹੜਾ ਸਾਰਾ ਭਵਿੱਖ, ਸਾਰਾ ਫਿਊਚਰ, ਖਾਸ ਕਰਕੇ ਉਹਨਾਂ ਦੀ ਪਤਨੀ ਦਾ ਅਤੇ ਉਹਨਾਂ ਦੇ ਬੇਟੇ ਦਾ, ਜ਼ਿੰਦਗੀ ਜਿਹੜੀ ਹੈ ਦੁੱਖਾਂ ਨਾਲ ਭਰੀ ਜਿਹੜੀ ਉਹ ਸ਼ੁਰੂ ਹੋ ਗਈ ਹੈ। ਅਸੀਂ ਆਪਣੇ ਵੱਲੋਂ ਉਹਨਾਂ ਦੇ ਨਾਲ ਹਮਦਰਦੀ ਦੇ ਜਿਹੜੇ ਸ਼ਬਦ ਸਾਂਝੇ ਕਰਦੇ ਹਾਂ, ਕਿਉਂਕਿ ਸ਼ਬਦਾਂ ਦੇ ਰਾਹੀਂ ਤੁਸੀਂ ਉਹਨਾਂ ਨੂੰ ਹੌਸਲਾ ਨਹੀਂ ਦੇ ਸਕਦੇ। ਇਹ ਤੇ ਕਹਿੰਦੇ ਹਨ ਉਹਨਾਂ ਨੂੰ ਹੀ ਪਤਾ ਜਿਨ੍ਹਾਂ ਦੇ ਉੱਤੇ ਐਡਾ ਵੱਡਾ ਜਿਹੜਾ ਦਰਦ ਪਿਆ ਹੈ। ਸੋ ਬਹੁਤ ਇਦਾਂ ਦੀਆਂ ਜਿਹੜੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਹਨ। ਸੋ ਸਾਨੂੰ ਜ਼ਰੂਰ ਥੋੜ੍ਹਾ ਜਿਹਾ ਕੇਅਰਫੁਲ ਹੋ ਕੇ ਰਹਿਣਾ ਚਾਹੀਦਾ ਹੈ। ਬਗੈਰ ਲੋੜ ਤੋਂ ਕਿਸੇ ਨਾਲ ਬਹਿਸ ਕਰਨ ਦੀ ਲੋੜ ਨਹੀਂ। ਕਈ ਵਾਰੀ ਅਸੀਂ ਪਾਰਕਿੰਗ ਲਾਟਾਂ ਦੇ ਵਿੱਚ ਗੱਡੀ ਪਾਰਕ ਕਰਨ ਤੋਂ ਝਗੜ ਪੈਂਦੇ ਹਨ, ਉੱਥੇ ਝਗੜਾ ਹੋ ਜਾਂਦਾ ਹੈ, ਗਰੋਸਰੀ ਸਟੋਰਾਂ 'ਤੇ ਝਗੜਾ ਹੋ ਜਾਂਦਾ ਹੈ। ਸਿਰਫ 2-4 ਮਿੰਟ ਆਪਣੇ ਨੂੰ ਕੂਲ ਰੱਖਣ ਦੇ ਨਾਲ ਆਪਾਂ ਇਹਨਾਂ ਗੱਲਾਂ ਤੋਂ ਬਚਾਅ ਕਰ ਸਕਦੇ ਹਾਂ। ਸੋ ਇਹ ਸੀ ਅੱਜ ਦੀ ਇੱਕ ਬਹੁਤ ਹੀ ਦਰਦ ਭਰੀ ਜਿਹੜੀ ਅਮਰੀਕਾ ਦੇ ਵਿੱਚ ਹੁਣੇ-ਹੁਣੇ ਇੱਕ ਦੋ ਦਿਨ ਪਹਿਲਾਂ ਜਿਹੜੀ ਇਹ ਗੱਲਬਾਤ ਹੋਈ ਹੈ। ਸੋ ਦੋਸਤੋ, ਬਹੁਤ ਅਫਸੋਸ ਹੈ, ਪਰ ਕੁਝ ਨਹੀਂ ਕਰ ਸਕਦੇ। ਇਸੇ ਤਰ੍ਹਾਂ ਅਸੀਂ ਤੁਹਾਨੂੰ ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਕਿਸੇ ਹੋਰ ਗੱਲਬਾਤ ਦੇ ਰਾਹੀਂ ਜਾਂ ਕਮਿਊਨਿਟੀ ਦੀਆਂ ਜੋ ਵੀ ਐਕਟੀਵਿਟੀਜ਼ ਹੋ ਰਹੀਆਂ, ਉਸ ਦੇ ਲਈ ਅਸੀਂ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।